ਤੀਆ ਇਹਨੂੰ ਨਵੇਂ ਪਈ ਤੂੰ ਤਿੱਦਾਂ ਕੰਮ ਤਾਂ ਆ ਵੀ ਦੋ ਤਾਲਾ ਨਾਲ।
ਨਹੀਂ, ਮੈਨੂੰ ਇਹ ਦੱਸ, ਤਦੋਂ ਦੀ ਤੂੰ ਦਿੰਦੀ ਨਹੀਂ ਅੱਛਾ ਮੈਂ ਤਰਿਆ ਤਾਂ ਤੋ ਥੋੜੀ ਬਹੁਤੀ ਕਿੱਥੇ ਉਜਰੀ ਆ? ਧਰ ਚ ਤੀ ਬੰਦੇ ਆ, ਤੀ ਨਹੀਂ ਤੈਨੂੰ ਤਾਂ ਪਤਾ ਹੈਗਾ।
ਤੀ ਹੋਇਆ ਤੇਰੀ ਤੇ ਹੀ ਮੱਥੀ ਭੱਜਦੀ ਆ।
ਇਹ ਹੋਇਆ ਇੱਥੇ ਮੈਨੂੰ ਉਹ ਤੋ- ਤੋਤ ਨੇ।
ਨੋ ਨਹੀਂ ਆ।
ਤੇ ਨੋ ਨਹੀਂ ਦੇਈ ਤੇਰੀ ਦਾਂ ਨੂੰ। ਇੱਥੇ ਆ ਕੇ ਤੂੰ ਚਾਪੇ ਪਾਏ, ਮੈਨੂੰ ਮਿਹਣੇ ਮਾਰਦਾ ਤੇਰਾ ਖਾਣਾ ਸਾਰਾ ਉਹਨੇ ਖਾਣਾ ਰਹਿੰਦਾ ਲੋਟੀਆਂ ਬਹਿ ਕੇ ਤੇ ਉਹ ਜਿਹੜੀ ਛੋਚਵਾ ਨੇ ਮੈਨੂੰ ਪਤਾ ਕਿੰਨੀ ਬੇਇੱਜ਼ਤੀ ਦਿੱਤੀ ਆ।
ਤੀ ਹੋਇਆ। ਤੋ
ਇਹ ਬਹਿ ਬਹਿ ਬਹਿ, ਗੱਲ ਸੁਣ ਮੇਰੀ।
ਸੋ ਉਹ ਜੇ ਸ਼ਪੀਤੋ ਜੀ ਨੇ ਤੀਆਂ ਦੇ ਵੀ ਦਸ ਸੀ ਇੱਕ ਵਾਰੀ।
ਇਹ ਆਂਦੀ ਮੈਂ ਭਾਂਡੇ ਮਾਂਜੇ ਤੇ ਪਿੱਛੇ ਤੇ ਤਪਰਾ ਫੇਰ ਲਾ ਤੂੰ ਛੇ ਤੇ ਸਾਫ ਤਾਲਾ ਚੰਦੀ ਜਾਂ ਛੱਪ ਛੁੱਪ ਮਾਰਤੇ ਚਲੰਦ ਚੁੱਲ੍ਹੇ ਦੰਦੇ ਹੋਇਆ ਤੇ ਕਹਿੰਦੀ ਤਿੰਨੇ ਚ ਮਾਂਜਾਂ ਆ ਜਿਹੜਾ ਵਗ ਤੇ ਦਿਆ ਲੋਤੀਆਂ ਥਾਂ ਨੂੰ ਤੈਨੂੰ ਤੇ ਜੋੜੇ ਨੂੰ ਆਂਦੀ ਜੋੜਾ ਤੇ ਚੋੜਾ ਚਲ ਗਿਆ ਵਾ। ਤੈਨੂੰ ਆਂਦੀ ਆਂਦੀ ਛੋਣੀ ਦਾਦਾ ਰੋਟੀਆਂ ਖਾਂਦੀ ਆ, ਤੇਰੀਆਂ ਰੋਟੀਆਂ ਨਾ ਹੁੰਦੀ ਮੈਂ ਤਾਂ ਜਰੀਆਂ ਹੀ ਨਹੀਂ ਗਈਆਂ, ਮੈਂ ਤਾਂ ਸਵੇਰ ਦਾ ਉੱਠਿਆ ਨਹੀਂ ਗਿਆ, ਤੂੰ ਆਪ ਉਜੜੀ ਆ ਕਿਤੇ ਨਾ ਕਿਤੇ।
ਚੋ ਚੋ ਪਾਪ ਪਾਪ ਮੈਨੂੰ ਨੂੰ ਨੋਣਾ ਆ ਜਾਏ,
ਜੀ ਤੇਰਾ ਤੇਰਾ ਜੀਜਾ ਜਿਹੜਾ ਉਹ ਵੀ ਮੇਰੇ ਦਾਲੇ ਹੋ ਗਿਆ ਈ ਆ।
ਮੈਨੂੰ ਨੋਣਾ ਆ ਜਾਂਦਾ ਮੈਂ ਕਰ।
ਚੁੱਪ ਕਰ ਜਾ, ਛੋੜਾ ਜਿੰਨੀ ਤੇਰੀ ਦੀ ਹੁੰਦੀ ਨੂੰ ਨੋਲਾ ਆ ਜਾਣਾ ਮੇਰੇ ਕੇ ਦੁੱਖ ਦਰਦ ਹੋਵੇ ਤੇ ਆ ਕੇ ਤੂੰ ਮੈਨੂੰ ਪੁੱਛੇ।
ਤੇ ਤੂੰ ਇਹਨੂੰ ਤੈ ਤੂੰ ਵੀ ਇੱਥੇ ਆ ਕੇ ਬੈਠੀ ਆ, ਤੂੰ ਨਹੀਂ ਵੱਧ।
ਉਹ ਅ- ਅਗਲੀ ਆਂਦੀ ਆ, ਮੈਂ ਆਪਣੇ ਮਾਪਿਆਂ ਦੇ ਘਰ ਬੈਠੀ ਆ ਤੇ ਮੈਂ ਜੁੱਤੀ ਨਾਲ ਖਾਣਾ ਹੀ ਏਦਾਂ ਆਂਦੀ ਉਹ ਤੇ ਮੈਂ ਤੂੰ ਸਾਡੀ ਛਿੱਤਰ ਖਾਂਦੀ ਰਹਿ ਜਾਣਾ ਇੱਥੇ।
ਨਾ ਤਾਂ ਤੋਣੀ ਆ ਤੇ ਤੈਨੂੰ ਜੁੱਤੀ ਚ ਪਾ ਦੇ ਤੈਨੂੰ ਖਵਾ ਦੇਣਾ ਹੀ।
ਨਾ ਨਾ ਤੇਰੇ ਲੱਛਣ ਬੜੇ ਬਦਲਦੇ ਜਾਂਦੇ ਜਦੋਂ ਦੀ ਤੂੰ ਆਦੀ ਆ। ਪਹਿਲਾਂ ਤੂੰ ਦੋ ਦੁੱਟਾਂ ਤਾਦੀ ਹਾਂ ਤਾਂ ਮੈਂ ਮੰਨਦੀ, ਹੁਣ ਤੂੰ ਪਲੀਤਰ ਲਾਉਣ ਲੱਗੀ ਜੀਜੇ ਦੇ ਵਿੱਚ ਲਾਉਂਦਾ ਪਈ ਆ।
ਕੱਲ ਤੋਂ ਨਹੀਂ ਦੀਦੀ ਵਾ ਹੁੰਦੀ ਵੇ ਵੇਤੇ।
ਮੇਰੇ ਲਈ
ਉਹ ਨਾ ਮੈਨੂੰ ਓਦਾਂ ਵੀ ਦੀਦਾ ਤੇ ਤੇ ਕਹਿੰਦਾ ਸੋਹਣੀ ਬਾਤੇ ਲਿਆ ਤਾਂ ਤੇ ਨਾਂ ਵੀ ਚੋਈ, ਤੂੰ ਹੈ ਵੀ ਚੋਈ ਤੇ ਤੇ ਨਾਲੇ ਆਹ ਪੋਨੀ ਤੈਨੂੰ ਬੜੀ ਸੋਹਣੀ ਲੱਗਦੀ।
ਕੌਣ? ਨਾ।
ਨਾਲੇ ਨਾ ਮੈਂ ਤਾਂ ਹੁਣ ਵਾਈ ਤੇ ਹੈਗੀ ਆ, ਭਾਵੇਂ ਮੈਂ ਤੁੱਤ ਕੇ ਹੀ ਆਈ ਆਪਣੇ ਘਰ ਵਾਲੇ ਨੂੰ ਤੇ ਪਰ ਨਾ ਸੁਰਖੀ ਤੇ ਲਾਉਣੀ ਚਾਹੀਦੀ ਆ, ਸੁਹਾਦਰਾ ਭਾਦਰਾ ਲਾਉਂਦੀਆਂ ਵਾ।
ਨਹੀਂ ਤੂੰ ਤੇ ਤਾਰੀ ਛਾਦਰ ਭੱਜਣਾ ਅਗਲੇ ਨੂੰ ਤੋਤਾ ਹੀ ਉਹ ਤੇ ਤੁਰੀ ਭਜਾ ਕੇ ਲੈ ਜਾ। ਨਹੀਂ ਸੱਚ ਤੁਰੀ ਤੇ ਦੂਜੀ ਮੇਰਾ ਤੇ ਦਿਮਾਗ ਹੀ ਬੋਝੋ।
ਤੂਰੀ ਤੇ ਤੇਰੀ ਨਨਾਣ ਦਾ ਘਰ ਵਾਲਾ ਭਜਾ ਕੇ ਲੈ ਜਾ।
ਤੇ ਤੇਰੇ ਨੇ ਕੀਤਾ ਜਿੱਥੇ ਤਾਰਾਂ ਜੋਰੀਆਂ ਹੋਈਆਂ ਵਾ ਤੇ ਤੀ ਪਤਾ ਜਿੱਥੇ ਤਾਰਾਂ ਜੋਰੀਆਂ ਨੇ ਤਮਲੀਏ ਤੈਨੂੰ ਨਹੀਂ ਪਤਾ ਲੱਗਦਾ।
ਮੈਂ ਮੈਂ ਤੇ ਤੁੱਤ ਤੇ ਆਈ ਨੂੰ।
ਹਾਂ ਤੇ ਨਾ ਮੇਰੀ ਗੱਲ ਸੁਣ, ਮੇਰੀ ਗੱਲ ਸੁਣ ਤੇ
ਨਹੀਂ ਨਹੀਂ, ਇਦਾਂ ਦਾ ਨਹੀਂ ਆ, ਇਦਾਂ ਦਾ ਨਹੀਂ ਆ। ਜੋ ਨਾ ਮੈਂ ਤੁੱਤਿਆ ਨਾ ਨੂੰ ਉਹਦੇ ਏਡੇ ਦੇ ਮੂੰਹ ਤੇ ਨੀਲ ਪਏ ਇੱਥੇ ਤੇ ਉਹ ਧਰੋਂ ਨਹੀਂ ਨਿਕਲਦਾ।
ਬੜੀ ਬੜੀ ਤੂੰ ਤੂੰ ਤੀਤੀ ਆ ਥੋੜੇ ਬਚਦੀ ਰਹਿੰਦੀ ਹੁਣ ਤੇ ਇਹਦੇ ਜੀਜੇ ਦੇ ਭਾਅ ਸਿਆਪਾ ਪਾਇਆ ਮੇਰੇ ਭਾਅ ਦਾ ਉਦੋਂ ਜ਼ਿਆਦਾ ਵਾ।
ਧਰੋਂ
ਨਹੀਂ ਮੇਰੀ ਗੱਲ ਸੁਣ ਲਾ,
ਦੀਦੀ ਦੇ ਤੇਰੀਆਂ ਮੈਂ ਬੂਤੀਆਂ ਤੋ ਤੋ ਥਾਲੀਆਂ ਦੀਦੇ ਭਾਰਾ ਤੇ ਆਪਾਂ ਜਿੱਦਾਂ ਦੀ ਮੈਂ ਆਈ ਤੀ ਮੈਨੂੰ ਬਣਾ ਕੇ ਖਵਾਇਆ ਤੂੰ ਆ ਤੂੰ ਤੂੰ ਤੀ ਲੋਤੀ ਦੇ ਦੇਣੀ ਤੇ ਬਾਅਦ ਦਾਲ ਪਾ ਦੇ ਲੋਜ ਮੁੰਦੀ ਮਥਾ ਦਾਲ, ਮੁੰਦੀ ਮਥਾ ਦਾਲ।
ਬਹੁਤੇ ਥਾਂ ਤੇ ਤਦੀ ਤਦੀ ਦੂਧ ਭਾਂਦੇ ਤਦੀ ਐ ਤਾਦੇ ਤੋ ਜੀਜਾ ਮੋਮੋ ਦਾ ਮਾਨਾ ਦੇ ਮੋਮੋ ਥਾ ਤੇ ਨਿਊਡਲ ਬੱਦੜ
ਓਏ ਉਹ ਤੇ ਮੈਂ ਜੀਜਾ ਲਾ ਉਹ ਤੇ ਮੈਂ ਜੀਜਾ ਕਮਾ ਤੇ ਦਿੰਦਾ ਵਾ।
ਤੇ ਮੈਂ ਜੀਜੇ ਨੇ ਤਾਂ ਹੋਤੀ ਨੇ ਤੈਨੂੰ ਲੰਘ ਤੂੰ ਉਹਨਾਂ ਦੇ ਤਾਂ ਜਾ ਜਾ ਜਿਆਦਾ ਤੱਤ ਜਾਇ ਤੇ ਜਿਹੜਾ ਹੁੰਦਾ ਐ ਤਾਦਾ ਮੈਨੂੰ ਲੱਛਣ ਜੇ ਠੀਕ ਨਹੀਂ ਲੱਗਣ ਦੇ।
ਆਏ ਉਹ ਨਾ ਇਹ ਇੱਦਾਂ ਤਾਤੇ ਤਾਦਾ ਤੇ ਇੰਨਾ ਤੋਇਆ ਲੱਗਦਾ ਨਾ।
ਤੂੰ ਦੋਪੀ ਤੈਨੂੰ ਮੈਂ ਦੱਸਤਾ ਦੋਪੀ ਦੇ ਮਦਰ ਮਦਰ ਤੱਤ ਫੇਰਦਾ ਉਹਦੀ ਤੁਹਾਡੀ ਛੱਤ ਤੇ ਚਲਦੀ ਆ ਹੋ ਨਾ ਤੇ ਤੇ ਇੱਥੇ ਪੇਤੇ ਪਾਤੇ ਬਹਿ
ਤੇ ਇਹ ਫੇਰ ਕੀ ਹੋਇਆ, ਉਹਦੀ ਤਾਂ ਘਰ ਦੀ ਚੱਲਦੀ ਆ, ਮੈਂ ਘਰ ਵਾ ਜਗ੍ਹਾ ਛੱਡ ਕੇ ਆਪਾਂ ਆਪਾਂ ਦੋਵੇਂ ਨਾ ਵਾਹ ਕਰ ਲਈਏ।
ਨੀ ਤੂੰ ਓਏ ਤੂੰ ਤੀਜੇ ਨਾ ਤੂੰ ਦੀਆਂ ਵੀ ਵਾਹ ਕਰ ਲਈਏ।
ਹੈ ਆ ਤੋਇਆ ਹੁੰਦਾ
ਨੀ ਥੜ ਮਤਾਨੀ ਮੇਰਾ ਬਦਨਾਮੀ ਮੇਰਾ ਥਲੀ ਤਾਈਓ ਬਦਨਾਮੀ ਤੇਰੇ ਲੱਛਣ ਇਹਦੇ ਮਾੜੇ ਹੀ, ਲੱਛਣ ਮਾੜੇ ਹੀ ਇਹਦੇ।
ਚੰਦਾ। ਆਪ ਆਪਾਂ ਆਪਾਂ ਕੱਤੀਆਂ ਨੌਂ ਦੀ ਭੈਣਾਂ ਭੈਣਾਂ
ਆ ਵੀ ਤੇਰੇ ਦਰਿਆ ਹੱਥ ਦੋਰੇ, ਮੈਂ ਨੀ ਆਪਣੇ ਪਿੰਡ ਤੈਨੂੰ ਲਿਆਉਂਦੀ। ਇੱਕ ਦੀਜੇ ਦੇ ਮਗਰ ਫੇਰੀ ਸੁਣਿਆ ਦੋਪੀ ਦੇ ਮਗਰ, ਦੋਪੀ ਦੇ ਨਾ ਨਾ ਮਥੇ ਦਾਦਾ ਹੀ ਉਹ ਚਿੱਟਾ ਪੀਂਦਾ, ਤੈਨੂੰ ਪਤਾ ਵਾ?
ਨਾ ਦਿੱਤਾ ਪੀਂਦਾ ਇੱਥੇ ਤੇ ਉਹ ਵੇ ਇਦਾਂ ਮੋਟਾ ਤਦ ਨਾ ਹੁੰਦਾ, ਜੇ ਜੇ ਤਾਂ ਪੀਂਦੇ ਹੋ ਤੇ ਇਦਾਂ ਦੇ ਹੁੰਦੇ ਆ।
ਲੈ ਦਾਰੂ ਵੀ ਪੀਂਦਾ ਈ ਓ। ਉਹ ਧਰ ਵਾਲੀ ਆਪਣੀ ਨੂੰ ਤੁੱਤ ਤੁੱਤ ਤੇ ਦਾ ਤੱਤਰ ਤਾਲਾ ਤੇ ਤੁਰੀ ਨਾ ਉਹਦਾ ਤੇ ਤੁਰੀ ਨਾ ਤੱਤਰ ਤਲਦਾ ਵਾ।
ਤਾਦਾ ਲਵੇ ਤੱਤਰ, ਜਦੋਂ ਮੈਂ ਆਪਣਾ ਤੱਤਰ ਤਲਾਇਆ ਨਾ ਤੇ ਇਦਾਂ ਇਦਾਂ ਧੁੰਮਦਾ ਆ ਇਦਾਂ।
ਤੂੰ ਤਾਂ ਹੋ ਨਾ ਦੇ ਤੇ ਮੀਦੀਆਂ ਦੀਆਂ ਪਵਾ ਲਿਆ ਆਪਣੇ ਤੋਪੇ ਥੋੜੇ ਦਿੱਤਾ।
ਤਾਂ ਮੈਂ ਉਹ ਇਹ ਤੇ ਤੈਂ ਦੇ ਹੀ ਤੈਂ ਦੇ ਸ਼ਾਮਾਂ ਨੂੰ ਫੇਰ ਆਇਓ।
ਹਈ ਤਾਂ ਹੀ ਉਹਨਾਂ ਦੇ ਧਰ ਤੂੰ ਦਿੰਦਾ ਦੋਪੀ
ਚੋਲੇ ਪੂਈਆਂ ਬੋਈਏ ਕਹਿੰਦੇ। ਨਹੀਂ, ਉਹਦੀ ਮੰਮੀ ਕਹਿੰਦੀ ਸੀ, ਕਹਿੰਦੀ ਆਏ ਮੈਂ ਥੱਤੀ।
ਮੇਰੀ ਸੁਣ ਲਾ ਗੱਲ, ਮੈਨੂੰ ਨਾ ਤੇਰੇ ਤੌਰ ਤਰੀਕੇ ਦੇ ਨਾ ਬੜੇ ਮਾੜੇ ਲੱਗਣ ਡਈ ਓ। ਮੇਰੀ ਬਦਨਾਮੀ ਨਾ ਤੇਰਾ ਦੀ ਤਾਂ ਹੀ ਤੂੰ ਧਰੀ ਧਰੀ ਜਾਨੀ ਉਹਨਾਂ ਦੇ ਧਰ ਧਰੀ ਧਰੀ, ਇਹ ਤਾਂ ਨਹੀਂ ਦੰਦੇ ਲੱਦੀ ਦਾ। ਵੇਖ ਲੋ ਤਾਂ ਕਹਿਣਾ ਇਹਦੀ ਏਡੀ ਸੋਹਣੀ ਅਲਰ ਮਤਿਆਰ ਭੈਣ ਆ ਤੇ ਤੀ ਲੱਤਾਂ ਤਾਦੀ ਪੇਦੀ ਮੇਰੀ ਵੀ ਬਦਨਾਮੀ ਤਰਾਏਂ ਦੀ
ਫੇਰ ਤੀ ਹੋਊਗਾ, ਫੇਰ ਤੀ ਹੋਊਗਾ ਨਾ, ਨਾਲੇ ਆਪਾਂ ਇਤੋਂ ਪੈ ਇਤੋਂ ਪਿੰਡ ਵਿੱਚ ਲਵਾਂਦੀ ਆ।
ਤੇ ਵਾਹ ਤਾਦੀ ਏ।
ਹਾਂ ਦਾਦੀ ਮੈਂ ਦੀਦੇ ਨੂੰ ਪੁੱਛਦੀ ਆ, ਦੀਦਾ ਮੁੰਡਾ ਬੜਾ ਸੋਹਣਾ ਏਦਾਂ ਕਰਦਾ।
ਨਹੀਂ ਦੋ ਬਨੇ ਨਹੀਂ ਮੰਨਣਾ ਦੀਏ। ਓਏ ਜੀਜੇ ਨੇ ਨੀਦੀ ਨੀਦੀ ਤਦ ਨਹੀਂ ਤੁੱਤ ਤੇ ਆ ਮੁੰਡਾ ਬੜਾ ਤੂੰ ਆ ਤੂੰ ਪੁੱਛ ਦੇ ਜੀਜੇ ਨੇ ਤੇਰੀਆਂ ਲੱਤਾਂ ਥਾਂ ਦੇਣੀਆਂ ਈ ਤੇਰੇ ਬਹੁਤ ਲੱਤਾਂ ਜੋੜੇ ਨੂੰ ਦਾਦੀ ਫੋਨ ਮੈਂ
ਹਮ ਦੀਦੇ ਨੇ ਕਹਿਣਾ, ਦੀਦੇ ਕਹਿ ਚੰਦਾ ਇਤੋਂ ਪਿੰਡ ਵਿੱਚ ਮੇਰੀ ਛਾਲੀ ਵੀ ਹੋ ਜੂਗੀ, ਧਕਾ ਵਾਲੀ ਵੀ ਹੋ ਜੂਗੀ, ਇਤੋਂ ਪਿੰਡ ਵਿੱਚ ਲਾਦੇ ਲਾਦੇ।
ਤੈਨੂੰ ਹੋਰ ਨਾ ਲਾਦੇ ਲਾਦੇ ਨਹੀਂ ਤੇ ਮੇਲਾ ਤਾਂ ਮੇਰਾ ਅੱਧੇ ਮੇਰਾ ਦਿਮਾਗ ਖਰਾਬ ਈ ਓ।
ਓਏ ਮੈਂ ਭਲਾ ਜੀਜੇ ਨੂੰ ਪੁੱਛ ਰਿਹਾ।
ਦਾ ਪੁੱਛ ਲਾ, ਪੁੱਛ ਲਾ ਦਾ। ਓਏ ਰੱਬਾ, ਇਹਨੇ ਤੇ ਤਮੜੀ ਜੀ ਨੇ ਹੋਰ ਤਾਂ ਉਤਾਰ ਦੇਣਾ ਵਾ। ਮੈਂ ਇਹਨੂੰ ਤਿੱਦੀ ਆਨੀ ਆ ਤੇ ਤਿੰਨੀ ਟੇਢੀ ਆ। ਹਾਏ ਦੋਪੀ ਨਾ ਤਤਾ ਤਰਾ ਤੇ ਬਈ ਉਹਦੇ ਲੰਦਰ ਜਿਹਾ ਜਦੋਂ ਮੈਂ ਵਿਆਹੀ ਵੀ ਆਈ ਮੈਂ ਤੇ ਵੀ ਤਰਾਈਆਂ ਜਿਹੀਆਂ ਮਾਂ ਦਾ ਹੀ ਤੇ ਫੇਰ ਮੈਂ ਦਾਤਾ ਹੀ ਆਪਣਾ ਲੋਭ ਮੇਰਾ ਕੀ ਹੁੰਦਾ ਵਾ। ਮੈਂ ਤੇ ਇਹੋ ਜਿਹਾ ਨੂੰ ਏਦਾਂ ਹੀ ਧੀ ਤਾਦੀ ਓਦਾਂ ਇਹ।
ਕਿੱਧਰ ਗਈ?
ਦੀਦਾ ਤੀ ਕਰਨ ਦੇ।
ਮੈਂ ਤਾਂ ਕੁਛ ਨਹੀਂ ਕਰਨ ਡਿਆ, ਫੋਨ ਵੇਖਣ ਡਿਆ। ਤੂੰ ਕਿੱਧਰ ਗਈ?
ਮੈਂ ਮੈਂ ਉਹ ਇੰਨਾ ਕਰ ਗਾਂਧੀਆਂ ਘਰ, ਮੈਂ ਤੁਹਾਨੂੰ ਕਹਿ ਕੇ ਗਈ ਸੀ, ਤੁਸੀਂ ਤੇ ਆਈ ਦਾ ਫਿਰ ਮੈਂ ਤਾਂ ਤਾਮ ਦਈ
ਇੰਨਾ ਚਿਰ ਲਾਈਦਾ?
ਤਾਂ ਵੀ ਉਹ ਦਿਨ ਦਿੱਤਾ ਜਾ। ਜੀਜਾ ਮੈਂ ਤੇ ਨਾਲ ਇੱਕ ਸ਼ਾਹ ਕਰਨੀ ਆ।
ਕੀ ਸਲਾਹ ਕਰਨੀ?
ਇਹ ਨਾ ਅੱਜ ਤਾਂ ਤੇ ਨਾ ਰਾਤੇ ਮੁੰਡਾ ਵਾ ਜਿਹੜਾ ਇਦਾਂ ਕਰਦਾ ਵਾ।
ਗੋਪੀ ਫੇਰ ਗਈ ਉਹਨਾਂ ਘਰ ਵੀ?
ਆਹੋ ਉਹਨਾਂ ਘਰ ਦੀਦਾ ਦਈ ਉਹਦੀ ਬੁੱਧੀ ਭੱਜ ਗਈ ਨਾ।
ਤੇ ਭੱਜ ਲੈਣੇ, ਤੂੰ ਕੀ ਲੈਣਾ ਉਹ ਚੋਂ? ਤੇਰਾ ਬੰਦਾ ਭੱਜ ਗਿਆ, ਉਹਦੀ ਬੁੱਢੀ ਭੱਜ ਗਈ।
ਤੋਤੀ ਦੀਦਾ ਆ ਤੇ ਦੀਦਾ ਆਦਾ ਦੋਦਾ ਤਾਂ ਵਾਹ ਕਰਦੇ ਉਹਨਾਂ ਨਾਲ ਹੈ।
ਤੂੰ ਇਹ ਕੰਮ ਲਈ ਆਈ ਇੱਥੇ?
ਤੈਨੂੰ ਪਤਾ ਗੋਪੀ ਕਿਦਾਂ ਦਾ ਉਹ?
ਕਿੱਦਾਂ ਦਾ ਵਾ?
ਹਾਂ, ਵਿਆਹ ਕਰਦੇ ਤੇਰਾ ਉਹਨਾਂ। ਆਪਣੇ ਕੱਪੜੇ ਚੁੱਕ ਦੌੜ ਜਾ, ਬਹੁਤੀ ਗੱਲ ਤੇ।
ਨਹੀਂ ਦੀਦਾ, ਮੈਂ ਤੈਨੂੰ ਉਹਦੇ ਤੇ ਨਹੀਂ ਆ, ਤੋਇਆ ਮੁੰਡਾ। ਤੋਇਆ
ਮੁੰਡਾ ਤਾਂ ਸੋਹਣਾ, ਸਾਨੂੰ ਪਤਾ।
ਉਹ ਇੱਦਾਂ ਦਾਦਾ ਵਾ।
ਐਦਾਂ ਤੇ ਬੜਾ ਕਰਦਾ ਨਹੀਂ, ਮੇਰੇ ਉਹ ਗੱਲ ਪੈਂਦੀ ਰਹਿੰਦੀ ਆ ਵੀ ਇਹਨੂੰ ਘੱਲ ਦੇ ਘੱਲ ਦੇ, ਮੈਂ ਫੇਰ ਨਾ ਕੋਈ ਗੱਲ ਨਹੀਂ।
ਦੀਦਾ, ਮੈਂ ਤੇ ਸ਼ਾਹ ਹੀ ਕੀਤੀ ਤੇਰੇ ਨਾਲ ਇੱਕ।
ਇਹ ਕਿਹੜੀ ਸਲਾਹ ਹੋਈ?
ਦੋ ਬਣਾ ਤੈਨੂੰ ਮੈਂ ਦੱਸਾਂ, ਲੱਤਾਂ ਵੇਲਾ ਇਹਦੇ ਉਹ ਜਿਹੜਾ ਦੋਪੀ ਆ ਅੱਧ ਤਾਂ ਨਛੇਰੀ, ਤੈਨੂੰ ਪਤਾ ਦਾਰੂ ਪੀਂਦਾ ਆ ਤਾਂ ਉਹਦਾ ਤੇਰੇ ਤੱਤਰ ਵੀ ਚੱਲਦਾ ਹੀ ਉਹ।
ਅੱਗੇ ਤੇ ਉਹਦੀ ਘਰ ਦੀ ਤਾਂ ਹੀ ਗਈ ਆ।
ਆਹੋ ਤਾਂ ਹੀ ਨਹੀਂ ਇਹ ਇਹ ਆਂਦੀ ਆ ਮੈਂ ਉਹਦੇ ਨਾਲ ਬਾਤ ਲਾਉਣਾ ਵਾ ਵੇਲਾ ਇਹ ਮੇਰੇ ਬੱਚੇ ਝਾਦੇ ਨਾ ਮੈਂ ਤਾਈਓ ਤੂੰ ਵੀ ਝੋਲੀ ਝੋਲੀ ਤਾਦਾ ਲੈਣਾ ਚੌਵੀ ਘੰਟੇ।
ਨਹੀਂ, ਮੈਂ ਤਾਂ ਚੱਲ ਕੋਈ ਗੱਲ ਨਾ, ਚੱਲ ਭੈਣਾਂ ਵਰਗੀ ਆ, ਕੋਈ ਗੱਲ ਨਹੀਂ, ਪਰ ਆਹ ਜਿਹੜੀ ਗੱਲਾਂ ਤੂੰ ਕਰਨ ਡਈ ਆ, ਤੈਨੂੰ ਸ਼ਰਮ ਨਹੀਂ ਆਉਂਦੀ ਮਾੜੀ ਮੋਟੀ ਗੱਲ ਕਰਨ ਲੱਗੀ?
ਜੇ ਐਡੀ ਅੱਧ ਵਾ
ਦੀਦਾ, ਮੈਂ ਤਾਂ ਉਹਦਾ ਸ਼ਾਹ ਦਿੱਤੀ ਤੈਨੂੰ ਵੀ ਸ਼ਾਹ ਹੀ।
ਸਲਾਹ ਇਹ ਕਿਹੜੀ ਸਲਾਹ ਹੋਈ?
ਇੱਕ ਮਾਂ ਨਹੀਂ ਚਲਾ ਦਿੱਤੀ ਆ। ਜੇ ਐਡਾ ਤੇਰਾ ਜੀ ਤਾਦਾ ਨਾ ਤੇ ਮੁੰਡਾ ਲੱਭਦੇ ਆ ਜਿਹੜਾ ਰਿਆ ਥਿਆ ਵਾ ਤੇ ਤਾਂ ਦਿੰਨੇ ਆ।
ਮੈਂ ਤੇ ਕਿ ਲਿਆ ਲਿਆ ਥੇ ਨਾ ਜਾਵਾਂ, ਤੂੰ ਜਾ ਤੇ।
ਹੋਰ ਤੈਨੂੰ ਤਿੰਨੇ ਥਾਣਾ ਦਵਾਜੂ ਨੂੰ ਰਹੇ ਤੇ ਇਹਨੇ ਥਾਣਾ ਵਾ ਤੈਨੂੰ ਧਰਦੀ ਟੋਪੀ ਨਾ ਤੈਨੂੰ ਮੈਂ
ਕਿਉਂ ਰਾਜੂ ਆ ਤਿੰਨੀ ਸ਼ਾਹੀ, ਮੈਂ ਵੀ ਅੱਲੜ ਮੁਤਿਆ ਤੇਰੇ ਵਰਗੀ।
ਮੈਂ ਦੋ ਵਾਰ ਮੈਂ ਤੈਨੂੰ ਕਹਿ ਤਾ ਵੀ ਹੁਣ ਹੁਣ ਤੋੜ ਦੇ ਤਲ ਨੂੰ
ਆ ਆਪ ਤੂੰ ਕਹਿ ਦਿੰਦੀ ਆ ਮੈਂ ਅੱਲੜ ਮੁਤਿਆ, ਮੈਂ ਨਹੀਂ ਅੱਲੜ ਮੁਤਿਆ।
ਤੇ ਦੇ ਤਲ ਨੂੰ ਨਿਦਲ ਨੁਦਲ ਦਈ ਆ ਬਾਤ
ਅੱਜ ਤੋਂ ਬਾਅਦ ਉਹਨਾਂ ਦੇ ਘਰੇ ਨਹੀਂ ਜਾਣਾ। ਮੈਂ ਸਲਾਹ ਕਰੂੰਗਾ ਕਿ ਤਰੀਕੇ ਨਾਲ ਦਾ ਰਿਸ਼ਤਾ, ਜੇ ਏਦਾਂ ਕੁੜੀਆਂ ਕਹਿਣ ਲੱਗ ਪੈਣ ਨਾ ਮੈਂ ਰਿਸ਼ਤਾ
ਤੋਰੇ
ਹੈਂ ਦੀਦਾ, ਸਲਾਹ ਕਰੇਗਾ?
ਕਰਦੇ। ਆਹੋ,
ਤੇਰੇ ਨਾ
ਕਰੂੰਗਾ ਕਿਸੇ ਨਾਲ। ਅੱਜ ਦਾ ਇਹ ਆਪਣੇ ਮੂੰਹੋਂ ਕਹਿਣ ਦੀ ਏਦਾਂ ਨਹੀਂ ਕਰੀਦਾ,
ਨਹੀਂ ਨਹੀਂ
ਨੱਚਣ
ਤਾਂ ਹੀ ਤੈਨੂੰ ਉਹਨੇ ਕੱਢਿਆ ਘਰੋਂ।
ਨਹੀਂ ਮੈਂ ਦੀਦਾ, ਮੈਂ
ਆ ਨੱਚਣ ਤੈਨੂੰ ਤੈਨੂੰ ਮੈਨੂੰ ਤੇਰੇ ਵੀ ਨੀ ਚੰਗੇ ਲੱਗਣੇ ਤੇ ਉਹਦਾ ਨਾਲ ਸਲਾਹ ਨੀ ਕਰਨੀ ਹੋਰ ਤੇ ਤੇ ਮੁੰਡਾ ਲੱਭ ਤੇ ਇਹਦੀ ਤੁੰਡੀ ਜੋੜ ਤੇ ਇਹਨੂੰ ਕਰ ਤਲ ਨੂੰ ਜੋਬਨ ਮੈਂ ਅੱਜ ਛੜਿਆ ਆਮ ਤੈਂਦੀ ਜੇ ਤੇ ਤੇ ਨਿਦਲ ਨੁਦਲ ਨਹੀਂ ਨਾ ਮੇਰੀ ਤੋਈ ਨਹੀਂ ਤਰ੍ਹਾਂ ਦੀ ਵੀ ਤੇਰੀ ਭੈਣ ਤਲ ਨੂੰ ਮੈਨੂੰ ਪੀਤ ਨੇ ਵੀ ਦਲਾਂ ਤਾਂ ਨਹੀਂ ਉਹ ਜਿਹੜੀ ਧਰੀ ਛਪੀ ਤੇ ਉਹਦੀ ਥੋਤ ਉਹਨੇ ਵੀ ਦਲਾਂ ਤੇਰੀ ਬੁੱਧਰੀ ਨੇ ਨਹੀਂ ਛੱਡਣਾ ਇਹਨੂੰ ਤਦ ਦੋ ਮੈਂ ਦੱਸ ਤੇਰੀ ਮੈਨੂੰ ਨਹੀਂ ਪਤਾ ਮੇਰੀ ਤੋਈ ਦਰੰਤੀ ਨਹੀਂ ਉਹ। ਹਾਂ
ਏਦਾਂ ਦੇ ਕੰਮ ਨਹੀਂ ਕਰੀਦੇ ਹੁੰਦੇ।
ਮੈਨੂੰ ਨਹੀਂ ਮੈਨੂੰ ਨਹੀਂ ਭੱਜਣਾ ਆਉਂਦਾ ਤੋਈ ਤੋਈ।
ਆਉਂਦਾ ਹੀ ਉਹਨੂੰ ਸਾਰਾ ਤੋਂ ਆਉਂਦਾ ਹੀ ਉਹ ਤੇ ਧਾਰ ਵਾਲੇ ਨੂੰ ਤੁੱਤ ਕੇ ਆਈ।
ਤੂੰ ਇਹ ਵੇ ਆਈ ਕਿੱਥੇ ਆਪਣੀ ਭੈਣ ਕੋ ਹੈ, ਤੂੰ ਇਹੋ ਜਿਹੀਆਂ ਕਰਤੂਤਾਂ ਕਰਦੀ ਫਿਰ ਚੰਗੀ ਲੱਗਦੀ ਆ?
ਹਾਂ
ਤੇ ਦੀਦਾ, ਮੈਂ ਦਾਲੀ ਤੇ ਤੇ ਤੂੰ ਭੈਣ ਤੋਂ ਉੱਤੇ ਤੂੰ ਦਮੀ ਹੋਈ ਜਾਂਦਾ ਤੂੰ।
ਓਏ ਤਾਂ ਹੀ ਨਹੀਂ ਓਏ ਉਈ ਤਾਂ ਹੀ ਨਹੀਂ ਨਿਕਲਦੀ ਉਹਨਾਂ ਦੇ ਘਰੋਂ ਤਦੀ ਉਹਨੂੰ ਮੋਮੋ ਲਿਆ ਕੇ
ਹੂੰ।
ਜੇ ਤੈਨੂੰ ਮੈਂ ਕਿਹਾ ਵੀ ਜਾ ਲਾ ਚਾ ਜਾ ਕੇ ਆ ਜਾ, ਤੂੰ ਕਿੰਨਾ ਚਿਰ ਹੋ ਗਿਆ ਗਈ ਨੂੰ?
ਦਿੰਦੀ।
ਨਹੀਂ ਦੀਦਾ, ਮੈਂ ਤਾਮੀ ਤਈ ਮੈਂ ਤੇ ਨਾਲ ਸ਼ਾਹ ਕੀਤੀ ਐ, ਤੂੰ ਤੇ ਭੈਣ ਵਾਂਗੂ ਗੁੱਛੇ ਹੋਈ ਜਾਂਦਾ ਬਸ।
ਇਹਨਾਂ ਦੇ ਹੀ ਨਹੀਂ ਜਾਂਦੇ, ਲੋਕ ਕੀ ਸਾਨੂੰ ਕਹਿੰਦੇ ਹੋਣਗੇ?
ਤੈਨੂੰ ਮੈਂ ਆਪਣਾ ਟੈਚੀ ਜਿਹਾ ਵਰੇਤ ਲਾ ਤੇ ਨਿਕਲ ਜਾ ਤੇਰੇ ਮਾਥੇ ਇਹੋ ਜਿਹੇ ਤੇ ਤੂੰ ਤਾਂ ਮੈਂ ਨਹੀਂ ਸੁਣੀ ਮੈਂ ਜੋੜੇ ਨੂੰ ਫੋਨ ਲਾਇਆ ਤੇਰੀ ਦੁੱਤੇ ਵਾਲ ਦੇ ਤੇ ਲੈ ਜਾਣਾ ਅਗਲੇ ਨੇ ਪੇਚੇ ਪੇਚੇ ਪਾਈ ਫਿਰਦੀ ਲੋ ਤੇਰੀ ਐ ਤਾਦਾ ਐ ਤਾਦਾ ਅੱਗੇ ਵੀ ਤੇ ਮੈਨੂੰ ਆਂਦੀ ਸੀ ਵੀ ਮੁੰਡਾ ਐ ਤਾਦਾ ਵਾ। ਹਾਂ ਪਜਾਦੀ ਚਮਲਾਈ ਆ
ਮੈਂ ਕਰਦਾ ਸਲਾਹ, ਲਾ ਦੇ ਫਾਇ ਉਹਦੇ ਨੂੰ।
ਤੇਰੇ ਨਾਲ ਦੋਪੀ ਨਾ
ਪੀਂਦਾ ਦਾਰੂ ਤਾਂ ਪੀਂਦਾ ਰਵੇ, ਸਾਨੂੰ ਕੀ। ਆਹ
ਹਾਏ ਨੀ ਦੀਦਾ, ਨਾਲੇ ਇਹਨਾਂ ਨਾਲੇ ਨਾ ਆਪਾਂ ਨਾ ਦੋਵੇਂ ਭੈਣਾਂ ਇੱਥੋਂ ਧਾਰੇ ਲਾਦੇ ਲਾਦੇ ਲਾਦੇ
ਹਾਏ ਤਿੰਨੇ ਥੋਚ ਹੁੰਦੀ ਤੂੰ ਜੋਬਨ ਹਾਂ ਜਿਹੜੀ ਦ- ਅੱਧ ਲੱਦੇ ਮੈਂ ਨਹੀਂ ਲਾਦੇ ਲੱਦੇ ਲਿਆਉਣੀ ਆ ਉਹਦੇ ਲੱਛਣ ਨਹੀਂ ਤੰਦੇ ਜੋਬਨ ਜਦੋਂ ਮੈਂ ਨਵੀਂ ਨਵੀਂ ਆਈ
ਅਸੀਂ ਬੋਲਦੇ ਤਾਂ ਘੱਟ ਆ, ਫਿਰ ਵੀ ਮੈਂ ਸਲਾਹ ਕਰ ਲੂੰਗਾ।
ਤੈਨੂੰ ਮੈਂ ਦੱਸਿਆ ਹੀ ਨਹੀਂ ਆ ਜਦੋਂ ਮੈਂ ਨਵੀਂ ਨਵੀਂ ਆਈ ਮੇਰੇ ਲਈ ਵੀ ਵੇਂਦਾ ਹੁੰਦਾ ਸੀ ਦੋਪੀ ਤੇ ਫੇਰ ਮੈਂ ਉਹਨੂੰ ਆਵਾ ਛੇਕਦਾ ਸੀ ਮੁੜਦੇ ਨਹੀਂ ਵੇਂਦਾ ਤੇ ਇਹਨੂੰ ਲੱਛਣ ਜੇ ਇਹਨੇ ਧਰ ਵਾਲੇ ਨਾ ਮੈਂ ਤੈਨੂੰ ਦੱਸਤਾ ਹੀ ਮੈਂ ਨੀ ਇਹਨੂੰ ਮੰਨਦਾ ਜੀਜੇ ਜੂਜੇ ਤੈਨਾਂ ਨੂੰ
ਤਾਂ ਦੀਦਾ ਇੱਥੇ ਸਾ
ਮਰਨ ਦੇ ਗਲੋਂ ਲੱਥੂਗੀ।
ਨਹੀਂ ਨਹੀਂ ਆ ਨਾ ਤੇ ਤੁੰਨੀ ਲੈ ਫਾਹ ਦੇ ਦੇ ਮੈਂ ਹੈਗੀ ਆ ਨਾ ਵੇਚੀ ਜਾਊਗੀ ਪਰ ਉਹਦਾ ਨਹੀਂ ਵਿਆਹੁਣੀ।
ਓਏ ਆਹੋ, ਉਹ ਤੋਤਲੀਏ ਨਹੀਂ ਵਿਆਹੁੰਦੇ ਬਸ।
ਹਾਂ, ਦੀਦੀ ਨਹੀਂ, ਦੀਦੀ ਨਹੀਂ, ਮੇਲਾ ਮੇਲਾ ਬਲਾ ਦਿਲਾ ਦੇ ਇੱਦਾਂ ਇੱਦਾਂ ਬਣਾਇਆ ਦੇ।
ਮਾਜਾ ਦੀ ਜਾਦੇ ਲੈਂਦੇ ਆਵੇ, ਮੈਂ ਨਹੀਂ ਲੈਂਦੀ ਲਾਗੇ ਲਾਗੇ।
ਮੈਂ ਤੋਲੀ ਸਬਜੀ ਪਾਇਆ ਤਲੋ ਦੀ ਸਬਜੀ ਸਬਜੀ ਪਾਇਆ ਤਾਂ ਮੈਂ ਇੱਦਾਂ ਮੈਂ ਕਾਹਦਾ ਥਾਲੀ ਪਾਇਆ ਕਰੂੰ।
ਹਾਂ, ਨਹੀਂ ਮੈਂ ਨਹੀਂ ਲੈਂਦੀ ਸਬਜ਼ੀ, ਮੈਂ ਬਥੇਰੀ ਬਣਾ ਲੈਂਦੀ ਆਪੇ। ਆ
ਮੈਂ ਕਿਹਾ ਜੀਜਾ ਤੂੰ ਵੀ ਸਬਜੀ ਖਾਇਆ ਤੂੰ ਵੇਲਾ। ਫਿਰ ਮੈਂ ਜ਼ਿਆਦੇ ਲੋਤੀਆਂ ਪਾਇਆ ਕਰੂੰ
ਲੈਂਦੇ ਲੈਂਦੇ
ਹਾਏ ਰੱਬਾ, ਇਹ ਕਿੱਥੋਂ ਪਾਗਲਾ ਟੱਬਰ ਦੇਤਾ ਮੈਨੂੰ।
ਸਾਗ ਮੱਖਾਂ ਪਾ ਕੇ। ਵੇਲਾ ਜੀਜਾ ਵੇਲਾ ਜੀਜਾ ਵੇਲਾ।
ਲੈ ਪਾਲਦਾ ਟੱਬਰ, ਮੈਂ ਤੇ ਤੀਦੀ ਜਣੀ ਲੰਮਾ ਤੇਰੇ ਇਹ ਹੀ ਆ, ਤੈਨੂੰ ਤੈਨੂੰ ਅੱਧ ਲੱਦੀ ਇੱਥੋਂ ਨਹੀਂ ਦਾ ਜਾ ਮੈਂ ਤੋਣੀ।
ਨਹੀਂ ਨਹੀਂ, ਮੈਂ ਵੀ ਅੱਲਰ ਮੁਟਿਆਰ ਵਾਂ, ਇੱਧਰ ਵੀ ਮੈਂ ਵੀ ਮੈਂ ਵੀ ਅੱਲਰ ਮੁਟਿਆਰ ਵਾਂ।
ਜੀਜੇ ਨੇ ਤਹਿਤਾ ਤੇ ਤਹਿਤਾ।
ਘਰਾ ਸਾਰਾ ਪਿੰਡ ਹੀ ਅੱਲਣ ਮਟਿਆਰਾਂ ਦਾ ਹੀ ਆ।
ਹਾਂ, ਮੇਰੀ ਗੱਲ ਸੁਣਾ, ਜੀਜੇ ਨੇ ਤਹਿਤਾ ਤੇ ਤਹਿਤਾ ਵੀ ਤੇਰਾ ਨਹੀਂ ਦੋਪੀ ਨਾਲ ਵਿਆਹ ਹੋਣਾ ਤੇ ਨਹੀਂ ਹੋਣਾ। ਮੈਂ ਤੇਰਾ ਰੋ ਪਿੱਤ ਜਾ
ਮੈਂ ਨਹੀਂ ਮੈਂ ਨਹੀਂ ਮੇਰਾ ਪਤਾ ਮੈਂ ਨਹੀਂ
ਮੈਂ ਤੇਰੀ ਦਾਦੀ ਲੱਛਣ ਮੇਰੇ ਤੇ
ਮੈਂ ਨਹੀਂ ਨਹੀਂ ਪਤਾ ਪਤਾ ਮੈਂ ਨਹੀਂ ਮੈਨੂੰ ਨਹੀਂ ਪਤਾ ਮੈਂ ਨਹੀਂ ਮੈਂ ਜੀਜਾ ਉੱਤੇ ਵਾਹ ਤੂੰ ਨਾ ਇੱਦਾਂ ਵਾਲੇ ਮੁੰਡੇ ਨਾਲ
ਮੈਂ ਚੱਲ ਜਾ, ਚੱਲ ਜਾ ਉਹਦੇ ਕੋਲ ਜਿਹੜਾ ਉੱਥੇ ਤੈਨੂੰ ਉਹ ਕਰਦਾ ਸੀ। ਨਹੀਂ ਛੋਛ ਨਹੀਂ ਉਰੇ ਆ, ਛੋਛ ਨੂੰ ਆਨੀ
ਉਹਨੂੰ ਨਾ ਆਵਾਜ਼ ਦੇ ਇਸ਼ਪੀਤਾ ਜੀ ਨੂੰ।
ਦੋਤੀ ਜਲਾ ਛਾਤੀ ਤੁਰੀ ਦੀ ਛਾਤੀ ਆਉਣ ਤੇ ਬੈਠੀ ਤੈਂ ਤੇ ਉਹਨੇ ਤੇਰੇ ਮੁੰਡੇ ਲੱਤ ਭਰ ਤੇ ਵੇਚਿਆ ਹੋਵੇ ਆ, ਤੇਰੇ ਲੱਛਣ ਤੋਂ ਜ਼ਿਆਦੇ ਤੇਜ਼ ਆ।
ਹੂੰ ਹਾਂ, ਹੁਣੇ ਬਾਹਰੋਂ ਫੇਤੀ ਆਈ ਹੈ, ਮੈਨੂੰ ਪਤਾ ਕਿਹਦੇ ਕਿਹਦੇ ਵੱਲ ਵੇਖਤੇ ਆਈ ਹੈ।
ਉਹ ਨਹੀਂ ਵੇਂਦੀ ਏਦਾਂ ਇਹਦੇ ਜਿਹੜੇ ਵੇਚ ਆਈ ਥੱਪੜ ਜਾ
ਹੂੰ ਤੋ ਨਹੀਂ ਵੇਖਤੀ
ਉਹ
ਕੇ ਮੇਰੀ
ਅਜੇ ਛੁੱਟੀਆਂ ਵੇਖਦੀ
ਨਹੀਂ
ਨਨਾਣ ਚੱਲ
ਲੰਮੀਆਂ ਲੰਮੀਆਂ ਲੱਤ ਲੰਮੀਆਂ ਲੰਮੀਆਂ ਲੱਤਾਂ ਛੁੱਟੀਆਂ।
ਬੰਦੇ ਆਉਂਗਾ
ਹਾਂ ਜੀਜਾ।
ਤੇ ਸੁੱਤੀਆਂ ਫੇ ਗਿਆ
ਛੋਛ ਮੇਰੀ ਥੋਲਾ ਗੱਲ ਇਹਨੂੰ
ਹੂੰ
ਤੇਰੇ ਵਾਂਗੂ ਉਹ ਨਹੀਂ ਤਾਂ ਕਰਦੀ ਸਰਿਆਂ ਵਿਆਹ ਕਰਾ ਦੋ ਮੇਰਾ।
ਪੂਰਾ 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 ਧਿਆਨ ਰੱਖਣਾ ਇਹਦਾ, ਦੇ ਤੋਂ ਬਾਹਰ ਨਹੀਂ ਜਾਣੀ ਚਾਹੀਦੀ। ਇਹਦੇ ਚ ਲ- ਲੱਛਣ ਵੀ ਦਰਦੇ ਹੀ ਉਹ ਦੋਪੀ ਦੋਪੀ ਮੁੰਡਾ ਜਿਹੜਾ ਇਦਾਂ ਦਾ ਤਾ ਉਹਦੇ ਮਗਰ ਲੱਗਦੀ ਉਹ।
ਕਿੰਨਾ ਸੋਇਆ ਨਾ ਇੱਦਾਂ ਇੱਦਾਂ ਕਰਦਾ ਨਾ ਕਿੰਨਾ ਸੋਇਆ।
ਲੈ ਹਾਂ, ਵਾਦੇ ਵਾਦੇ ਚੱਲ।
ਆਂਦੀ ਮੇਰਾ ਵਿਆਹ ਕਰਾ ਦੋ ਉਹਨਾਂ।
ਫੜ ਤਾਂ ਲਾ ਫੜ ਕੇ ਤੇਰਾ ਆਪਣੇ ਪਿੰਡ ਚੱਲ ਜਾ,
ਆਹੋ
ਜਿੰਨੀ
ਉੱਥੇ ਕਰਾਈ ਜਾ ਕੇ।
ਵੇ ਹਾਦੀ ਤੁਰੀ ਹਾਦੀ
ਜਿੰਨੀ ਤੂੰ ਕੱਦ ਵਾ ਨਾ ਓਨੀ ਦੀ ਤੂੰ ਹੈ।
ਸੁੱਖ ਸਾਂਭ ਲੈ ਇਹਨੂੰ, ਮੇਰੇ ਵੱਸੋਂ ਬਾਹਰ ਆ।
ਵੇ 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 ਇੱਧਰ
ਤੇ ਮੈਂ ਤਾਂ ਕਹਿਣੀ ਕੱਢੋ ਇਹਨੂੰ ਇੱਥੋਂ।
ਮੈਂ ਤੇ ਆਪ ਵਿਆਹ ਕਰਾ ਪਛਤਾਉਣ ਡਿਆ।
ਮੇਰੀ ਸੋਲਾ ਨਨਾਣ ਤੇ ਗੱਲ ਉਹਦੇ ਘਰ ਵਾਲੇ ਨੇ ਚਲੋ ਮਰਜ਼ੀ ਨਾਲ ਛੱਡੀ ਆ, ਪਰ ਵੇਲਾ ਉਹ ਆਪਣਾ ਸ਼ਿੰਗਾਰ ਪੂਰਾ ਕਰਦੀ, ਮੈਂ ਛਾਗਣ ਭਾਗਣਾ ਤੇ ਤੂੰ ਤੂੰ ਫੈਸ਼ਨਾਂ ਦੀ ਪੱਤੀ ਏਦਾਂ ਤੁਰੀ ਫਿਰਦੀ, ਕਦੀ
ਕਿਸੇ ਦਾ ਮੈਂ ਕੀ ਪੌੜਾ ਪਰ ਆਪਣੇ ਗਲ ਲਾਵਾਂ। ਆਹ।
ਆਵੇ ਜ਼ੁਲਫਾਂ ਵੇ ਇਹਦੀਆਂ
ਛੰਦੂਰ ਨਹੀਂ ਛੱਡੀ। ਆਹੋ
ਐ ਮੈਂ ਤੇਰੀਆਂ ਜ਼ੁਲਫਾਂ ਤੇ ਛਣੀ, ਤੂੰ ਵੀ ਇੱਦਾਂ ਛੁੱਟੀਆਂ ਵਾ।
ਜ਼ੁਲਫਾਂ ਕਿੱਡੀਆਂ
ਆਵੇ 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 ਛੁੱਟੀਆਂ।
ਉਹਦੇ ਤਾਂ
ਹੋਰ ਖਿੱਚ ਖਿੱਚ ਕੱਢਣ ਦੀ ਖਿੱਚ।
ਤੇ ਤੂੰ ਵੀ ਕਿੱਥੇ ਖਿੱਚ ਕੇ ਦਿੱਤਾ ਦੀਆਂ
ਟੁੱਪ ਦਾਦਾ ਮੈਂ ਮੇਰੀ ਨਨਾਣ ਨੂੰ ਮਾਰਾ ਸੀ ਮਾਰ ਦੂੰ ਤੇਰੀ ਮੈਂ।
ਮੇਰੀ ਸੁਣ ਗੱਲ ਭਾਬੀ, ਇਹਨੂੰ ਕੱਢ, ਬਹੁਤ ਚਿਰ ਹੋ ਗਿਆ ਇੱਥੇ ਰਹਿੰਦੀ ਨੂੰ, ਇਹਨੂੰ ਕੱਢ।
ਤੀਆਂ ਨਹੀਂ ਤਦ ਤਦ ਲਾਈ
ਹਾਏ
ਹਾਏ
ਆ। ਆ ਵੇ ਤਾਂ ਤੂੰ ਕਿੱਦਾਂ ਲਾਈ ਤੇਰੇ ਦਿਮਾਗ ਤੂੰ
ਹਾਏ
ਤੁਹਾਨੂੰ ਮੈਨੂੰ ਨਾ ਪੁੱਠਾ ਕਰਕੇ ਮੈਂ ਧਨੀਆ ਲੈਣ ਚਲੀ ਆ, ਕੰਮ ਕਰਨ ਲੱਗੀ ਵਿਹਲੀ ਨਹੀਂ ਮੈਂ
ਤੇ ਆ
ਉਹ ਤਮ ਦੇਈ
ਤੇਰੇ ਵਾਂਗੂ।
ਧਨੀਆ ਲਿਆਂਦਾ ਲੈ
ਤਨ ਛੋਜੀ ਭੌਂਦੀ ਆ ਜਾਂ ਭਾਂ ਤੂੰ ਛੋਜੀ, ਮੈਂ ਤਰ ਲਈ ਨੀ ਉਹਦੇ ਨਾਲ ਗੱਲ।
ਆਹੋ,
ਮੇਰਾ ਨਵਾਂ ਤਾਜ਼ਾ ਨਵਾਂ ਤਾਜ਼ਾ ਤੱਦਨ ਲੱਦੀ ਮੇਰਾ ਜਦੋਂ ਤਾਤਾ ਨਹੀਂ ਮੈਂ
ਆ ਲੋਕਾਂ ਘਰ ਫੇਰਦੀ ਰਹਿੰਦੀ
ਨਹੀਂ ਨੋ ਨਾ, ਮੈਂ ਭੱਜਦੀ ਨਹੀਂ ਆ, ਉਹਦੇ ਮੈਂ ਤੁਰ ਕੇ ਜਾਊਂਗੀ।
ਤਾਂ ਮਾਰੀ ਜਾ ਤੋ
ਉਹਦਾ ਆਪਾਂ ਬਹਿ ਤੇ ਲ- ਲੱਡੂ ਨਹੀਂ, ਇੱਦਾਂ ਇੱਦਾਂ ਕਰਕੇ ਨਾ, ਇੱਦਾਂ ਕਰਕੇ ਇੱਦਾਂ
ਤੇ ਤੁਰ ਕੇ ਤੇ ਰੋਜ਼ ਜਾਂਦੀ ਏ। ਤੇ ਜਾ
ਹਈ ਤੀ ਦਮ ਲੱਦੀ
ਇੱਦਾਂ ਕਰਕੇ ਨਾ, ਇੱਦਾਂ ਕਰਕੇ ਆਪਾਂ ਦੋਵੇਂ ਬਹਿ ਕੇ ਲੱਡੂ ਇੱਦਾਂ ਲੱਥ ਤੇ ਇੱਦਾਂ ਦਾ ਤੇ ਫੇਰ ਆਪਾਂ ਫੇਰ ਜਾਵਾਂਗੇ, ਭੱਜਦੇ ਨੀ ਜਾਂਦੇ।
ਹੋਈ ਇਹਨੇ ਵੇਲਾ ਉਹਨੂੰ ਛ- ਉਹਨੂੰ ਦੁੱਧ ਦੱਧ ਤੇ ਵਿਚਾਰੇ ਨੂੰ ਨੀਲ ਨਾਲ ਪਾ ਤੇ ਆਦੀ ਛੋੜਿਆਂ ਤੋਂ ਤੇ ਇੱਥੇ ਆਣ ਕੇ ਗੰਦ ਖਲਾਉਂਦੀ। ਇਹਨੂੰ ਮੈਂ ਤੱਦੋ ਤੱਦੀਏ ਨੂੰ ਛਾਬੇ ਨੂੰ ਬੜਾ ਛਿੰਦੇ ਨੂੰ ਤੇ
ਕੱਢ
ਤਦੋ ਤਦੋ
ਜੋੜੇ ਨੂੰ ਫੋਨ ਲਾਵਾਂ। ਆਹੋ ਵਿਆਹੁਣਾ ਨਹੀਂ ਅਸੀਂ
ਆਹ
ਤਦੋ ਇਹਨੂੰ ਤਦੋ ਇਹਨੂੰ
ਐ ਤਾਂ ਦੇ ਇਹ ਤੇ ਪੜਾਉਣਾ, ਇੱਕ ਦਿਨ ਪੜਾਉਣਾ, ਦੋ ਦਿਨ ਪੜਾਉਣਾ, ਤੀਜੇ ਦਿਨ ਦਾਦੇ ਵਧਾਉਣਾ।
ਜੋਰੇ ਨੂੰ ਫੋਨ ਲਾ ਜੋਰੇ।
ਹਾਂ
ਦਾਦੇ ਮੂੰਹ ਆਏ ਥੇ, ਮੈਂ ਦਾਦਾ ਕਹਿੰਦੀ ਮੈਂ ਦਾਦਾ ਹੀ ਨਹੀਂ।
ਇਹ ਤੀ ਤਾਦੀ ਆਏ ਰੱਬਾ।
ਤੋ ਤੇ ਤੇਰਾ ਦਾਦਾ ਵੀ ਨਹੀਂ।
ਆਪਣੇ ਭਰਾ ਨੂੰ ਫੋਨ ਲਾ ਕੇ ਲੈ ਜਾ ਇਹਨੂੰ।
ਦੋੜੇ ਨੂੰ ਫੋਨ ਲਾਉਣੀ ਤੇ ਇਹਨੂੰ ਤੱਦਾਂ
ਹਾਂ,
ਆਹ।
ਮੈਨੂੰ ਵੀ।
ਨੌ ਹੀ ਦੋਏ ਨੂੰ ਫੋਨ ਦੋਇਆ ਕੀ ਤਾਂ ਜਾਇਆ ਦਾ ਦੋਇਆ ਫੂਤ ਮਾਇਆ ਉਹਦੇ ਜਾਂਦਾ।
ਹਾਏ ਨੀ ਮੇਰੀ ਮੇ- ਮੇਰੀ ਕਿਤੇ ਇੰਨੀ ਪਰ ਤੋਤਾ ਤੋਤ ਵੇ ਮੇਰੀ ਇੰਨੀ ਇੱਜ਼ਤ ਇੱਥੇ ਮੈਨੂੰ ਤੇ ਭਾਬੀ ਭਾਬੀ ਦੁਨੀਆ ਤਾਦੀ ਨੇ ਮੇਰਾ ਜਲੂਸ ਤਾਦੀ ਤੇ ਜੱਤ।
ਆ ਤੂੰ ਤਾਂ ਨਹੀਂ ਨਾ ਉੱਡਣਾ ਫੂਕ ਮਾਰਿਆ, ਤੂੰ ਨਾਲ ਬਾਂਹ ਫੜ ਲਈ ਫਿਰ ਉਹਦੀ ਏਦਾਂ।
ਨਹੀਂ ਜੂਤਾ ਦੀ।
ਜੂਸ ਕਾਹਨੂੰ ਕੱਢਣਾ ਉਹਦਾ ਤੂੰ ਵਿਚਾਰੀ ਦਾ?
ਨਹੀਂ ਤੇ ਤਾਂ ਪਤਾ ਹੈ ਮੈਂ ਤੇਲਾ ਤੇ ਪਿਆ ਕਿੱਦਾਂ ਲੋਨ ਦਾ ਵੀ ਜਿੱਦਾਂ ਮੈਂ ਨਿੱਤਲ ਦਿੰਦੀ ਆ।
ਹਾਏ
ਟੋਪੀ ਲਾ ਕੇ ਬਹਿ ਜਾ ਦਾ ਅਮਲੀ ਹੋ ਚਾਲਾ ਛਾਲਾ ਜਿਹਨੂੰ ਜਿਹਨੇ ਮਦਰ ਲਾ ਲਿਆ ਨੇ।
ਜਾ ਵੇ, ਮੈਂ ਧਨੀਆ ਲੈਣ ਚੱਲੀ ਆ ਤੇ ਮੈਂ ਉੱਧਰ ਛੱਡ ਦਾਂਗੀ।
ਵੇਖ ਕੇ ਆਵਾਂ ਕੱਲ। ਚਲੀ ਚਲ।
ਜਾਣਾ ਛੇਤੀ ਬਣ ਵੇ ਇੱਥੇ ਸੱਚੀ ਕਰਦੀ ਆ।
ਮੈਂ ਵੀ ਕੱਲ ਤੇ ਥਾਂ ਵੇਖ ਕੇ ਆਉਂਦੀ ਇਹਨੂੰ।
ਹਾਏ ਰੱਬਾ, ਆ ਤੇ ਮੈਂ ਪੰਦਾ ਹੀ ਪਾ ਲਿਆ ਵਾ। ਉਹ ਨਾ ਕੋਈ ਤੰਨ ਚੜਾ ਦੇ। ਪਹਿਲਾਂ ਪਹਿਲਾਂ ਮੈਂ ਜੋੜੇ ਨੂੰ ਫੋਨ ਲਾਵਾਂ ਤੇ ਇਹਨੂੰ ਉਹਦੇ ਅੱਡੇ ਤੋੜਾਂ ਜ਼ਬਰਦਸਤੀ ਸਾਈਕਲ ਤੇ ਬੰਨ ਤੇ ਪਿੱਛੇ ਤੇ ਐ ਐ ਕਰਦੇ ਨਾ ਤੇ ਛੱਡ ਤੇ ਆਈਏ ਇਹਨੂੰ।